ਤਾਂ ਮੋਹਾਲੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਇੱਕ ਹੋਟਲ ਦੇ ਵਿੱਚ ਚੱਲ ਰਹੇ ਜੂਏ ਦੇ ਅੱਡੇ ਉੱਤੇ ਛਾਪਾ ਮਾਰਿਆ ਗਿਆ। ਇਸ ਦੌਰਾਨ ਪੁਲਿਸ ਨੇ ਮੌਕੇ ਉੱਤੇ 25,30,000 ਰੁਪਏ ਨਕਦ, ਕੁੱਲ 19 ਮੋਬਾਈਲ ਫੋਨ, ਤਾਸ਼ ਦੇ ਪੈਕੇਟ, ਨੋਟਬੁੱਕ, 7 ਕਾਰਾਂ ਅਤੇ ਇੱਕ ਐਕਟਿਵਾ ਸਕੂਟੀ ਬਰਾਮਦ ਕੀਤੀ ਹੈ। ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਮੋਹਾਲੀ ਦੇ ਐਸਐਸਪੀ ਹਰਮਨਦੀਪ ਸਿੰਘ ਹੰਸ ਨੇ ਹੋਰ ਕੀ ਕੁਝ ਵੱਡੇ ਖੁਲਾਸੇ ਕੀਤੇ ਨੇ, ਆਓ ਜਾਣਦੇ ਹਾਂ।
ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਆ ਜਿਹੜੇ ਸਾਡੇ ਜ਼ੀਰਕਪੁਰ, ਅੰਬਾਲਾ, ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ-ਬਾਰ ਇਹ ਸੱਟਾ ਦਾ ਕੰਮ ਤੇ ਜੂਆ ਖੇਡਦੇ ਹੈਗੇ ਆ। ਹਰ ਵਾਰੀ ਇਹ ਅਲੱਗ-ਅਲੱਗ, ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ, ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ। ਇਹਦੇ ਸਾਡੇ ਕੋਲ ਕੱਲ੍ਹ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜ਼ੀਰਕਪੁਰ ਦੇ ਵਿੱਚ ਹੈਗਾ ਕੇਸੀ ਰਾਇਲ, ਕਿ ਉੱਥੇ ਇਹ ਬੰਦੇ ਜੂਆ ਖੇਡ ਰਹੇ ਨੇ ਕਾਫੀ ਜਣੇ। ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ। ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ, ਰੂਰਲ ਮਨਪ੍ਰੀਤ ਤੇ ਜਸਪਿੰਦਰ, ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ, ਬੰਦੇ ਲਏ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ੍ਹ ਰੇਡ ਕੀਤਾ। ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ 14 ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ ਜਿਹੜੇ ਇਹ ਜੂਆ ਖੇਲ ਰਹੇ ਸੀ। ਇਹਨਾਂ ਕੋਲੋਂ 25,30,000 ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ। 19 ਮੋਬਾਈਲ ਫੋਨ, ਤਾਸ਼ ਦੇ ਪੱਤੇ ਜਿਹੜੀ ਡੱਬੀਆਂ ਹੈਗੀਆਂ ਉਹ, 7 ਕਾਰਾਂ ਤੇ ਇੱਕ ਐਕਟਿਵਾ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈਗਾ। ਇਹ ਬੰਦੇ ਜਿਹੜੇ ਹੈਗੇ ਆ ਜੀ, ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀਗੇ। ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ, ਸੌਰੀ ਉਹਨਾਂ ਨੂੰ ਨੋਮੀਨੇਟ ਕਰ ਲਿਆ, ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ, ਇਹਨਾਂ ਨੂੰ ਨੋਮੀਨੇਟ ਅਸੀਂ ਇਹਦੇ FIR ਦੇ ਵਿੱਚ ਕਰ ਲਿਆ ਇਹਨਾਂ ਨੂੰ। ਤੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ, ਅਗਰ ਇਲਾਕੇ 'ਚ ਇਹ ਇੱਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤਾਂ ਉਹਨਾਂ 'ਤੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ।
ਸਰ, ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਕਿਸ ਤਰ੍ਹਾਂ ਇਹ ਕਿੱਥੇ ਦੇ ਰਹਿਣ ਵਾਲੇ ਹੈ ਜਿੰਨੇ ਵੀ ਅਰੈਸਟ ਹੋਏ?
ਇਹ ਸਾਰੇ ਚੰਡੀਗੜ੍ਹ, ਅਬੋਹਰ ਦੇ ਵੀ, ਈਵਨ ਲੁਧਿਆਣੇ ਦੇ, ਪੰਚਕੂਲੇ ਦੇ, ਸਾਰੇ ਇਸੇ ਜਿਹੜਾ ਏਰੀਆ ਹੈਗਾ ਇੱਥੋਂ ਦੇ ਰਹਿਣ ਵਾਲੇ ਆ। ਤੇ ਕਾਫੀ ਟਾਈਮ ਤੋਂ ਸਾਨੂੰ ਜਿਹੜੀ ਹੈਗੀ 8-10 ਦਿਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀਗੀ, ਪਰ ਅਲੱਗ-ਅਲੱਗ ਜਗ੍ਹਾ ਅਸੀਂ ਕਦੀ ਜ਼ੀਰਕਪੁਰ, ਕਦੀ ਮੋਹਾਲੀ ਸਿਟੀ ਦੇ ਏਰੀਏ 'ਚ ਇਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਸੀ, ਪਰ ਕਿਉਂਕਿ ਬੜਾ ਲਾਸਟ ਮੂਮੈਂਟ 'ਤੇ ਆਪਣੀ ਲੋਕੇਸ਼ਨ ਫਾਈਨਲ ਕਰਦੇ ਸੀ, ਡਿਸਕਲੋਜ਼ ਕਰਦੇ ਸੀ, ਤਾਂ ਸਭ ਤੋਂ 7-8 ਦਿਨ ਤੋਂ ਸਾਨੂੰ ਇਹਦੇ 'ਚ ਕਾਮਯਾਬੀ ਨਹੀਂ ਮਿਲ ਰਹੀ ਸੀ। ਪਰ ਫਾਈਨਲੀ ਅਸੀਂ ਜਿਹੜੀ ਕੱਲ੍ਹ ਹੈਗੀ ਇਹਨਾਂ ਨੂੰ ਬੰਦਿਆਂ ਨੂੰ ਫੜਨ 'ਚ ਦੀ।
ਸਾਹਿਬ, ਜਿਹੜਾ ਕਾਰਾਂ ਸੀਗੀਆਂ, ਜਿਹੜੀਆਂ ਫੋਨਸ ਨੇ, ਉਹ ਕੀ ਇਹਨਾਂ ਦੇ ਆਪਣੇ ਨੇ ਜਾਂ ਕੋਈ?
ਨਹੀਂ, ਇਹਨਾਂ ਦੇ ਆਪਣੇ ਹੈਗੇ ਜੀ। ਕਾਰਾਂ ਦੇ ਫੋਨ ਜਿਹੜੇ ਹੈਗੇ ਆ ਸਾਰੇ ਇਹਨਾਂ ਦੇ ਆਪਣੇ ਆ। ਉੱਥੇ ਇਹਨਾਂ ਨੇ ਬਿਜ਼ਨਸਮੈਨ ਵਗੈਰਾ ਨੇ ਫੋਨ ਇਹਨਾਂ ਨੇ ਸਾਰੇ ਬਾਹਰ ਜਿਵੇਂ ਰਖਾ ਲੈਂਦੇ ਸੀ ਇੱਕ ਦੂਜੇ ਦੇ ਕਰਕੇ ਨਾ, ਸਾਰਿਆਂ ਦੇ ਫੋਨ ਬਾਹਰ ਰੱਖ ਲੈਂਦੇ ਸੀਗੇ ਵੀ ਕਿ ਕੋਈ ਇਨਫੋਰਮੇਸ਼ਨ ਨਾ ਲੀਕ ਹੋਵੇ, ਉਹ ਹੋਵੇ।
ਸਰ, ਇਹਨਾਂ ਦੀ ਕੋਈ ਕਿੰਗ ਪਿਨ ਹੈਗਾ, ਕੋਈ ਇੱਕ ਬੰਦਾ ਇਹ ਜਿਹਾ
ਕਿੰਗ ਪਿਨ ਇਹਨਾਂ ਚੋਂ ਇੱਕ ਦੋ ਬੰਦੇ ਲੱਗ ਰਹੇ ਆ ਜੀ, ਹੋਰ ਅਸੀਂ ਪਰ ਹਲੇ ਇੰਟਰੋਗੇਟ ਕਰ ਰਹੇ ਹਾਂ ਵੀ ਕਿਆ ਇਹੀ ਬੰਦੇ ਇਨਵੋਲਡ ਹੈ, ਕੋਈ ਇੱਦਾਂ ਦੇ ਬੰਦੇ ਜਿਹੜੇ ਇੱਥੇ ਨਾ ਪਹਿਲਾਂ ਆਏ ਹੋਣ ਜਾਂ ਉਹ ਹੁਣ ਉਹ ਅਸੀਂ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਇੰਟਰੋਗੇਸ਼ਨ ਦੇ ਦੌਰਾਨ ਹੋਰ ਬੰਦੇ ਲੈ ਕੇ ਆਵਾਂਗੇ।
ਐਸਾ ਇਹਦੇ 'ਚ ਇਨਵੋਲਵਮੈਂਟ ਜਿੱਦਾਂ ਤੁਸੀਂ ਕਿਹਾ ਕਿ ਵੱਖ-ਵੱਖ ਚੰਡੀਗੜ੍ਹ, ਹਰਿਆਣਾ, ਪੰਜਾਬ, ਇਹ ਕਿੰਨੇ ਦਿਨਾਂ ਤੋਂ ਕਰ ਰਹੇ ਸੀਗੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਰਦੇ ਕੀ ਸੀ? ਜੂਆ ਸੱਟਾ ਕਿਸ ਤਰ੍ਹਾਂ ਦਾ ਕਰਦੇ?
ਨਹੀਂ, ਜੂਆ ਤਾਸ਼ ਦਾ ਪੱਤੇ ਨਾਲ ਜੂਆ ਖੇਡਦੇ ਸੀਗੇ ਤੇ ਇਹੀ ਕਾਫੀ ਟਾਈਮ ਤੋਂ, ਹੁਣ ਕਿੰਨੇ ਟਾਈਮ ਤੋਂ ਖੇਲਦੇ ਆ ਰਹੇ ਆ, ਕਿਸ ਤਰ੍ਹਾਂ ਇਹ ਬੰਦੇ ਇਕੱਠੇ ਹੋਏ, ਕਿਵੇਂ ਇਹਨਾਂ ਦਾ ਗਰੁੱਪ ਬਣਿਆ, ਇਹ ਆਪਾਂ ਦੇਖ ਲੈਂਦੇ ਹਾਂ ਵੀ ਕੀ ਹੈਗਾ।
ਐਸਪੀ ਸਾਹਿਬ, ਜ਼ੀਰਕਪੁਰ, ਮੋਹਾਲੀ, ਇਹ ਕੁਝ ਅਜਿਹੇ ਇਲਾਕੇ ਹੈਗੇ ਨੇ ਜਿਹੜੇ ਬਹੁਤ ਸੈਂਸਿਟਿਵ ਨੇ ਔਰ ਖਾਸ ਕਰਕੇ ਇਹਨਾਂ ਦੇ ਵਿੱਚ ਇੰਨੇ ਹੋਟਲਸ ਹੈਗੇ ਨੇ, ਛੋਟੇ ਗੈਸਟ ਹਾਊਸ ਹੈਗੇ ਨੇ, ਜਿਨ੍ਹਾਂ ਦੀ ਸ਼ਾਇਦ ਜਾਣਕਾਰੀ ਵੀ ਪੁਲਿਸ ਤੱਕ ਪ੍ਰੋਪਰਲੀ ਨਹੀਂ ਪਹੁੰਚਦੀ। ਉੱਥੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਉੱਥੇ ਬਹੁਤ ਸਾਰੇ ਇੱਦਾਂ ਦੇ ਵੀ ਹੈਗੇ ਨੇ ਜਿੱਥੇ ਸੈਕਸ ਰੈਕੇਟ ਵੀ ਚੱਲ ਰਹੇ ਨੇ।
ਜੀ।
ਉਹਨਾਂ ਦੀ ਆਇਡੈਂਟੀਫਿਕੇਸ਼ਨ ਕਦੋਂ ਪ੍ਰੋਪਰ ਤਰੀਕੇ ਨਾਲ ਹੋ ਪਾਏਗੀ? ਕਿਉਂਕਿ ਅੱਜ ਵੀ ਉਹ ਲਗਾਤਾਰ ਦੋ ਨੰਬਰ ਦੇ ਕੰਮ ਜ਼ੀਰਕਪੁਰ, ਮੋਹਾਲੀ 'ਚ ਕਰ ਰਹੇ ਨੇ।
ਨਹੀਂ, ਜਿਹੜੇ ਵੀ ਸਾਡੀ ਨੋਟਿਸ 'ਚ ਆਉਂਦੇ ਆ, ਅਸੀਂ ਉਹਨਾਂ ਤੇ ਐਕਸ਼ਨ ਲੈਂਦੇ ਹਾਂ। ਕੱਲ੍ਹ ਅਸੀਂ FIR ਦਿੱਤੀ ਹੈ, ਇਸ ਤੋਂ ਇੱਕ ਦਿਨ ਪਹਿਲਾਂ ਪਰਸੋਂ ਅਸੀਂ ਇੱਕ ਸਪਾ ਸੈਂਟਰ ਵੀ ਜ਼ੀਰਕਪੁਰ ਬਸਟ ਕੀਤਾ, ਉਹ 'ਤੇ ਵੀ FIR ਕੀਤੀ ਹੈ। ਤਾਂ ਜਿੰਨੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ, ਉਹ 'ਤੇ ਅਸੀਂ ਕੰਮ ਕਰਦੇ ਹਾਂ। ਦੇਖੋ, ਇਹ ਏਰੀਆ ਡਿਵੈਲਪਿੰਗ ਏਰੀਆ ਹੈਗਾ, ਪਾਪੂਲੇਸ਼ਨ ਲਗਾਤਾਰ ਵੱਧ ਰਹੀ ਹੈ, ਡਿਵੈਲਪਮੈਂਟ ਹੋ ਰਹੀ ਹੈ, ਹੋਟਲਸ ਲਗਾਤਾਰ ਬਣ ਰਹੇ ਨੇ, ਲੋਕੀ ਬਾਹਰੋਂ ਆ ਆ ਕੇ ਰਹਿ ਰਹੇ ਨੇ। ਤੇ ਜਿੰਨੀ ਵੀ ਪੁਲਿਸ ਦਾ ਇਹੀ ਹੈ ਕਿ ਜੀ ਜਿੰਨੀ ਅਸੀਂ ਆਪ ਵੀ ਇਨਫੋਰਮੇਸ਼ਨ ਡਿਵੈਲਪ ਕਰਦੇ ਹਾਂ, ਜਿੰਨੀ ਸਾਡੇ ਸੋਰਸਸ ਤੋਂ ਆਉਂਦੀ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ ਤੇ ਕਦੇ
ਸਰ, ਮੇਰਾ ਸਵਾਲ ਇਹ ਹੈ ਕਿ ਕੀ ਜਿਹੜੇ ਉੱਥੇ ਗੈਸਟ ਆ ਰਹੇ ਨੇ, ਇੱਕ ਡਿਵੈਲਪਿੰਗ ਏਰੀਆ, ਬਾਹਰੋਂ ਆ ਕੇ ਗੈਸਟ ਵੀ ਰਹਿ ਰਹੇ ਨੇ, ਕੀ ਉਹਨਾਂ ਦੇ ਪ੍ਰੋਪਰ ਰੈਕੋਰਡਸ ਤੁਹਾਡੇ ਤੱਕ ਪਹੁੰਚ ਰਹੇ ਨੇ?
ਜੀ ਬਿਲਕੁਲ, ਹਾਂਜੀ।
ਆਪ ਕੀ ਉਹਦੇ ਵਿੱਚ ਪੁਲਿਸ ਇੰਨੀ ਕੁ ਤਤਪਰ ਹੋ ਕੇ ਕੰਮ ਕਰ ਰਹੀ ਹੈ ਕਿ ਜੇਕਰ ਕਿਸੇ ਦੇ ਸ਼ੱਕ ਪੈਂਦਾ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਅੱਜ ਵੀ ਜੇ ਤੁਸੀਂ ਆਪਾਂ ਹੁਣ ਵੀ ਆਪਾਂ ਰੇਡ ਕਿਤੇ ਮਾਰਨ ਚੱਲੀਏ, you will find maximum hotel ਜਿੱਥੇ ਅੱਜ ਵੀ ਸੈਕਸ ਵਰਕਿੰਗ ਜਿਹੜੀ ਪ੍ਰੋਪਰਲੀ ਚੱਲ ਰਹੀ ਹੈ।
ਮੈਂ ਤੁਹਾਨੂੰ ਉਸੇ ਗੱਲ ਤੇ ਦੁਬਾਰਾ ਫੇਰ ਕਹਿ ਦਿੰਦਾ ਜੀ, ਜਦੋਂ ਇਨਫੋਰਮੇਸ਼ਨ ਆਉਂਦੀ ਉਹ ਸ਼ੱਕ ਹੀ ਹੁੰਦਾ ਸਾਡਾ, ਜਦ ਤੱਕ ਔਥੈਂਟਿਕ ਨਹੀਂ ਹੋ ਜਾਂਦੀ। ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਅਸੀਂ 8 ਦਿਨ ਤੋਂ ਇਹਨਾਂ ਤੇ ਹੀ ਲੱਗੇ ਹੋਏ ਸੀਗੇ। ਸਾਡੀ ਦੋ ਟੀਮਾਂ ਪ੍ਰੋਪਰਲੀ ਲੱਗ ਕੇ ਇਹੀ ਕੰਮ ਕਰ ਰਹੀਆਂ ਸੀਗੀਆਂ। ਅਲੱਗ।